ਲਓ ਜੀ ਪੰਜਾਬੀਓ, ਦਿਓ ਵਧਾਈਆਂ, ਦਿਓ ਮੁਬਾਰਕਾਂ ਜੀ। ਬਾਪੂ ਅਜੀਤ ਸਿੰਘ ਜੀ ਦਾ 100ਵਾਂ ਜਨਮ ਦਿਨ ਮਨਾਇਆ ਜਾ ਰਿਹਾ ਜੀ, ਪਿੰਡ ਧਿਆਨਪੁਰਾ, ਜ਼ਿਲ੍ਹਾ ਰੋਪੜ, ਨਜ਼ਦੀਕ ਕੁਰਾਲੀ ਜੀ। ਆ ਪੂਰਾ ਪਰਿਵਾਰ ਖੜਾ ਜੀ ਇਹਨਾਂ ਦਾ ਜੀ। ਮੈਂ ਕਹਿੰਦਾ ਮੁਬਾਰਕਾਂ ਦੇ ਕੇ ਕਮੈਂਟਾਂ ਦੀ ਝੜੀ ਲਗਾ ਦਿਓ ਜੀ। ਬਾਪੂ ਜੀ ਹੋ ਗਏ ਨੇ ਜੀ 100 ਸਾਲ ਦੇ। ਮੈਂ ਕਹਾਂਗਾ 100 ਸਾਲ ਦੇ ਨੌਜਵਾਨ ਜੀ, ਬਿਲਕੁਲ ਤੁਰਦੇ ਫਿਰਦੇ ਔਰ ਬਹੁਤ ਵਧੀਆ ਤਰੀਕੇ ਨਾਲ ਸਿਹਤਯਾਬ ਹੈ। ਮਾਸ਼ਾਅੱਲਾ, ਇਸ ਤਰ੍ਹਾਂ ਹੀ ਸਿਹਤਯਾਬ ਰਹਿਣ। ਅਜਿਹੇ ਬਜ਼ੁਰਗ ਕਿੱਥੇ ਦੇਖਣ ਨੂੰ ਮਿਲਦੇ ਨੇ? ਪੰਜਾਬ ਦੀ ਇੱਕ ਖਾਸ ਪੀੜ੍ਹੀ ਜਿਨ੍ਹਾਂ ਨੇ 6-6, 7-7 ਪੀੜ੍ਹੀਆਂ ਦੇਖੀਆਂ ਨੇ ਜੀ। ਦਿਓ ਮੁਬਾਰਕਾਂ ਜੀ ਬਾਪੂ ਅਜੀਤ ਸਿੰਘ ਜੀ, ਪਿੰਡ ਧਿਆਨਪੁਰਾ ਜੀ। ਸਾਰਾ ਪਰਿਵਾਰ ਅੱਜ 100ਵਾਂ ਜਨਮ ਦਿਨ ਮਨਾ ਰਿਹਾ ਜੀ। ਬਾਪੂ ਜੀ ਕੱਟਣ ਲੱਗੇ ਜੀ ਕੇਕ। ਇਹ ਹੈਗਾ ਜੀ ਨਿੱਕ ਬੇਕਰਜ਼ ਦਾ ਕੇਕ ਜੀ। ਅੱਜ ਆਪਾਂ ਨਿੱਕ ਬੇਕਰਜ਼ ਦਾ ਕੇਕ ਖਾ ਰਹੇ ਜੀ Balle Balle Films & Records ਤੇ ਜੀ। ਇਹ ਵੀਡੀਓ ਬਣਾ ਰਹੇ ਜੀ ਬਾਪੂ ਜੀ ਨੇ। ਆਹ ਦੇਖੋ ਜੀ, ਆਹ ਦੇਖੋ ਜਨਮ ਦਿਨ ਦੀਆਂ ਮੁਬਾਰਕਾਂ, 100ਵਾਂ ਜਨਮ ਦਿਨ। ਬਾਪੂ ਜੀ ਕਿੰਨੇ ਖੁਸ਼ ਹੈ, ਕਿੰਨਾ ਉਹਨਾਂ ਦੇ ਚਿਹਰੇ ਤੇ ਨੂਰ ਹੈ। ਅੱਜ ਵਾਕਈ ਜਦੋਂ ਅਸੀਂ ਇਹਨਾਂ ਨੂੰ ਮਿਲਣ ਆਏ ਨਾ ਜੀ, ਆਉਂਦੇ ਹੀ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ ਹੈ ਜੀ।
ਬਾਪੂ ਜੀ।
ਹਾਂ।
ਹੈਪੀ ਬਰਥਡੇ ਡੀਅਰ ਬਾਪੂ ਜੀ। ਹੈਪੀ ਬਰਥਡੇ ਡੀਅਰ ਫਾਦਰ ਜੀ। ਹੈਪੀ ਬਰਥਡੇ ਡੀਅਰ ਫਾਦਰ ਜੀ।
ਵਾਹ ਜੀ ਵਾਹ। ਇਹ ਕਹਿੰਦੇ ਸੀਗੇ ਜੀ, ਇਹ ਧੀਆਂ ਜੀ ਬਾਪੂ ਜੀ ਦੀਆਂ, ਕਹਿੰਦੇ ਸੀ ਅਸੀਂ ਘੋੜੀਆਂ ਗਾਣੀਆਂ, ਸੁਹਾਗ ਗਾਣੇ, ਇਸ ਤਰ੍ਹਾਂ ਦਾ ਕੁਝ ਪੰਜਾਬੀ ਵਿਰਸੇ ਨਾਲ ਸੰਬੰਧਿਤ ਗੀਤ ਗਾਉਣੇ ਜੀ। ਹੈਪੀ ਬਰਥਡੇ ਦਾ ਗੀਤ ਇਹਨਾਂ ਨੇ ਘੋੜੀਆਂ ਵਰਗਾ ਹੀ ਬਣਾਤਾ ਜੀ।
ਗੀਤ ਮੈਂ ਗਾ ਰਹੀ ਹਾਂ।
ਹਾਂ, ਸੁਣਾਓ ਜੀ।
बार बार दिन ये आए, बार बार दिल ये गाए, तुम जियो हजारों साल, साल के दिन हो 50,000, ये मेरी है
ਆਰਜ਼ੂ। Happy birthday to you. ਹਾਂ।
Happy birthday to you, happy birthday to you. ਆਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਲਓ ਜੀ, ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ ਜੀ, ਬਾਪੂ ਜੀ 100 ਸਾਲ ਦੇ ਹੋਏ ਹੈ। ਦੋ ਜੀ ਵਧਾਈਆਂ ਜੀ। ਦੁਨੀਆ ਭਰ ਦੇ ਵਿੱਚ ਜਿਹੜੇ ਪੰਜਾਬੀ ਇਹ ਵਲੌਗ ਦੇਖ ਰਹੇ ਨੇ, ਦੇਖੋ ਇਹ ਇੱਕ ਖਾਸ ਪੀੜ੍ਹੀ ਹੈ, ਇਹਨਾਂ ਨੇ ਖਾਸ ਖੁਰਾਕਾਂ ਖਾਧੀਆਂ ਹੋਈਆਂ ਤੇ ਇਹਨਾਂ ਦੀ ਖਾਸ ਜੀਵਨ ਸ਼ੈਲੀ ਰਹੀ ਹੈ। ਅੱਜ ਦੇ ਸਮੇਂ ਦੇ ਵਿੱਚ ਅਸੀਂ ਸਾਰੇ ਹੀ ਲਾਈਫ ਸਟਾਈਲ ਡਿਸਆਰਡਰ ਦਾ ਸ਼ਿਕਾਰ ਹੈ। ਖਾਂਦੇ ਵੀ ਟਾਈਮ ਤੇ ਨਹੀਂ ਹੈ, ਪਹਿਨਦੇ ਵੀ ਠੀਕ ਨਹੀਂ ਹੈ ਤੇ ਸੋਚ ਵੀ ਠੀਕ ਨਹੀਂ ਹੈ। ਪਰ ਇਹ ਪੀੜ੍ਹੀ ਦੇਖੋ ਜੀ, ਬਾਪੂ ਜੀ ਕਿੰਨੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਆਪਣੇ ਜੀਵਨ ਨੂੰ ਹੰਢਾਇਆ ਹੋਇਆ ਤੇ ਜੀ ਰਹੇ ਨੇ ਤੇ ਹੁਣ ਵੀ ਬਿਲਕੁਲ ਸਿਹਤਯਾਬ ਨੇ। ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ, ਤੁਹਾਡੇ ਆਲੇ ਦੁਆਲੇ, ਤੁਹਾਡੇ ਰਿਸ਼ਤੇਦਾਰੀ 'ਚ, ਤੁਹਾਡੇ ਘਰ ਦੇ ਵਿੱਚ ਅਜਿਹੇ ਬਜ਼ੁਰਗ ਹੈਗੇ ਨੇ ਜੀ, ਉਹਨਾਂ ਦਾ ਪੂਰਾ ਖਿਆਲ ਰੱਖੋ, ਉਹਨਾਂ ਨੂੰ ਮਿਲੋ। ਮੈਂ ਸਾਰੇ ਪਰਿਵਾਰ ਨੂੰ ਵਧਾਈ ਦਾ ਪਾਤਰ ਮੰਨਦਾ ਜੀ। ਇਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ, ਦੱਸਾਂਗੇ। ਵਲੌਗ ਬਹੁਤ ਵਧੀਆ, ਬਣੇ ਰਹੋ ਅਖੀਰ ਤੱਕ ਜੀ। ਇਹਨਾਂ ਨੇ ਬਾਪੂ ਜੀ ਦਾ ਇੰਨਾ ਧਿਆਨ ਰੱਖਿਆ ਜੀ, ਇਸ ਤਰੀਕੇ ਦੇ ਨਾਲ ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ, ਕੱਲੀ ਕੱਲੀ ਚੀਜ਼ਾਂ ਦਾ ਖਿਆਲ ਰੱਖਿਆ, ਤਾਂ ਹੋਏ ਨੇ 100 ਸਾਲ ਦੇ ਜੀ। ਪਰਿਵਾਰ ਦੇ ਲਈ ਜ਼ਰੂਰ ਕਰਿਓ ਕਮੈਂਟ ਜੀ। ਸਾਡੇ ਵੱਲੋਂ ਪਰਿਵਾਰ ਦੇ ਲਈ ਬਹੁਤ ਬਹੁਤ ਤਾੜੀਆਂ ਜੀ। ਆਹ ਲਓ ਜੀ, ਤਾੜੀਆਂ ਸਾਡੇ ਵੱਲੋਂ ਜੀ। ਪਰਿਵਾਰ ਨੇ ਕਮਾਲ ਕੀਤਾ ਹੋਇਆ ਜੀ ਔਰ ਬਹੁਤ ਵਧੀਆ ਸਾਂਝਾ ਪਰਿਵਾਰ ਔਰ ਪਿਆਰ ਮੁਹੱਬਤ ਆਪਸ 'ਚ ਬਹੁਤ ਵਧੀਆ। ਤੇ ਇਸ ਸਮੇਂ ਕੌਣ ਕੌਣ ਆਇਆ ਹੋਇਆ ਪਰਿਵਾਰ ਦੇ ਵਿੱਚ, ਆਪਾਂ ਬਾਪੂ ਜੀ ਤੋਂ ਵੀ ਪੁੱਛਦੇ ਹਾਂ, ਬਾਪੂ ਜੀ ਨਾਲ ਗੱਲਾਂ ਕਰਦੇ ਹਾਂ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਧਾਈਆਂ, 100 ਸਾਲ ਦੇ ਹੋ ਗਏ ਜੀ ਆਪਾਂ।
ਬਹੁਤ ਮਿਹਰਬਾਨੀ।
ਹਾਂ।
ਬਹੁਤ ਮਿਹਰਬਾਨੀ।
ਹਾਂਜੀ, ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਿਆ। ਅੱਜ ਅਸੀਂ ਤੁਹਾਨੂੰ ਮਿਲਣ ਆਏ ਹਾਂ ਜੀ ਸਪੈਸ਼ਲ। ਦੁਨੀਆ ਭਰ ਦੇ ਲੋਕ ਤੁਹਾਨੂੰ ਦੇਖ ਰਹੇ ਹੈ। ਜਿਹੜੇ 100 ਸਾਲ ਦੇ ਬਜ਼ੁਰਗ ਹੈ, ਉਹਨਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਹਾਂ। ਪੂਰੇ ਪੰਜਾਬ ਦੇ ਵਿੱਚ ਉਹ ਸਾਂਝਾ ਪੰਜਾਬ ਜਿਹੜਾ ਤੁਸੀਂ ਗੱਲ ਕਰਦੇ ਸੀ ਨਾ ਪਹਿਲਾਂ, ਪਾਕਿਸਤਾਨ ਵਾਲਾ ਪੰਜਾਬ, ਉੱਥੇ ਤੱਕ ਵੀ ਜਾਣਾ ਤੁਹਾਡਾ ਵੀਡੀਓ। ਹਾਂਜੀ, 100 ਸਾਲ ਦੀ ਉਮਰ ਤੁਸੀਂ ਤੱਕ ਪਹੁੰਚੇ ਹੈ, ਅੱਗੇ ਵੀ ਇਸ ਤਰ੍ਹਾਂ ਹੀ ਸਿਹਤਯਾਬ ਰਹਿਣਾ ਜੀ। ਬਹੁਤ ਬਹੁਤ ਵਧਾਈਆਂ ਤੁਹਾਨੂੰ।
ਬਹੁਤ ਬਹੁਤ।
ਅੱਛਾ, ਕੌਣ ਕੌਣ ਆਇਆ ਹੋਇਆ ਅੱਜ?
ਸਾਰੀਆਂ ਕੁੜੀਆਂ, ਗ੍ਰਾਮ ਵਿੱਚ ਤੇ ਕੁੜੀਆਂ ਮੇਰੀਆਂ।
ਹਾਂ, ਨਾਂ ਦੱਸੋ, ਇਹ ਕੌਣ ਹੈ?
ਇਹ ਮੇਰੀ ਕੁੜੀ ਹੈ ਸੁਰਿੰਦਰ ਕੌਰ।
ਅੱਛਾ ਜੀ।
ਇਹ ਲਖਵਿੰਦਰ ਕੌਰ ਕੁੜੀ ਹੈ ਮੇਰੀ। ਔਰ ਦਵਿੰਦਰ ਕੌਰ ਮੇਰੀ ਬੜੀ ਕੁੜੀ ਹੈ।
ਹਾਂਜੀ, ਵਾਹ ਜੀ ਵਾਹ। ਹੋਰ ਕੌਣ ਕੌਣ ਆਏ ਹੋਏ ਬਾਕੀ? ਆਹ ਕੌਣ ਨੇ ਜੀ?
ਹਾਂ, ਇਹ ਮੇਰਾ ਦਮਾਦ ਹੈ। ਗੁਰਨਾਮ ਸਿੰਘ।
ਬਈ ਤਾੜੀਆਂ ਹੋ ਜਾਣ ਬਾਪੂ ਜੀ ਦੇ ਲਈ, ਜ਼ੋਰਦਾਰ ਤਾੜੀਆਂ। ਸਾਰਿਆਂ ਦੀ ਬਖੂਬੀ ਪਛਾਣ ਕਰ ਰਹੇ ਜੀ। ਇੱਧਰ ਕੌਣ ਨੇ ਜੀ?
ਇਹ ਵੀ ਮੇਰੇ ਦਮਾਦ ਹੈ।
ਨਾਂ ਦੱਸੋ।
ਨਾਂ ਇਹਨਾਂ ਦਾ ਦੀਪ ਸਿੰਘ।
ਕਮਾਲ ਦੀ ਗੱਲ ਹੈ, ਨਾਂ ਤਾਂ ਯਾਦ ਹੈ ਸਾਰਿਆਂ ਦੇ। ਹਾਂ, ਕਮਾਲ ਹੈ, ਬਹੁਤ ਵਧੀਆ। ਹੋਰ ਕੌਣ ਕੌਣ ਹੈ ਇੱਧਰ?
ਇੱਧਰ ਤਾਂ ਮੇਰਾ ਲੜਕਾ ਤਰਲੋਚਨ ਸਿੰਘ।
ਨਾ, ਹਾਂ, ਤਰਲੋਚਨ ਸਿੰਘ ਜੀ, ਠੀਕ ਹੈ।
ਹਾਂ। ਤੇ ਦੂਸਰਾ ਉਹਦਾ ਦੋਸਤ ਹੈ, ਭੁਪਿੰਦਰ ਸਿੰਘ।
ਹਾਂ, ਕਮਾਲ ਦੀ ਗੱਲ ਹੈ ਜੀ। ਹਾਂ, ਸਭ ਦਾ ਨਾਮ। ਇਹ ਕਿੱਥੋਂ ਆਏ ਭੁਪਿੰਦਰ ਸਿੰਘ ਜੀ?
ਇੱਧਰੋਂ ਆਇਆ, ਸਰਹਿੰਦ ਕੋਲ ਤੇ ਪਿੰਡ ਹੈ ਇਹਦਾ, ਸਰਹਿੰਦ ਦੇ ਲਾਗ।
ਹਾਂ, ਦੇਖੋ ਪੂਰਾ ਇਹ ਇਹਨਾਂ ਨੂੰ ਪਤਾ ਹੈ ਵੀ ਕਿੱਥੋਂ ਕਿੱਥੋਂ ਆਏ ਆ।
ਹਾਂ।
ਉਹ ਇੱਧਰ ਆ ਪਿੱਛੇ, ਇੱਧਰ ਆ ਦੇਖੋ, ਇੱਕ ਪਰਿਵਾਰ ਦੇ ਹੋਰ ਮੈਂਬਰ ਹੈ। ਆ ਰਹੇ ਜੀ, ਤੁਹਾਡੇ ਸਾਹਮਣੇ ਆ ਰਹੇ ਜੀ। ਇੱਧਰ ਆ ਰਹੇ ਦੋ ਜਾਣੇ, ਇਹਨਾਂ ਨੂੰ ਪਛਾਣਨਾ, ਕਿਸੇ ਨੇ ਨਹੀਂ ਜੀ ਦੱਸਣਾ। ਹੁਣ ਦੇਖਦੇ ਨਾਂ ਦੱਸਦੇ ਕਿ ਨਹੀਂ ਦੱਸਦੇ। ਬਾਪੂ ਜੀ, ਆਹ ਕੌਣ ਨੇ ਜੀ?
ਇਹ ਮੇਰੀ ਪੋਤੀ ਹੈ।
ਨਾਂ ਦੱਸੋ।
ਇਹਦਾ ਨਾਮ ਆਪਣਾ ਮਨਪ੍ਰੀਤ ਹੈ।
ਹਾਂ, ਕਮਾਲ ਹੈ। ਇਹਨਾਂ ਦਾ ਨਾਮ ਜੀ?
ਉਹ ਮੇਰੇ ਪੋਤੀ ਦੇ ਘਰ ਵਾਲਾ ਹੈ।
ਨਾਂ ਦੱਸੋ।
ਉਹਦਾ ਭਜਨਪ੍ਰੀਤ।
ਆ ਵੈਰੀ ਗੁੱਡ। ਦੇਖੋ ਜੀ, ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ ਪੰਜਾਬੀਓ, ਇਹ ਉਹ ਜਿਹੀ ਪੀੜ੍ਹੀ ਹੈ ਜਿਹੜੇ ਕਿ ਇਕੱਲੇ ਇਕੱਲੇ ਬੰਦੇ ਦਾ ਨਾਂ ਗਿਣਾ ਰਹੇ ਨੇ। ਅਸੀਂ ਮੌਜੂਦਾ ਪਰਿਵਾਰ ਦੇ ਜਿਹੜੇ ਮੈਂਬਰ ਸਾਹਿਬਾਨ ਇੱਥੇ ਬੈਠੇ ਨੇ, ਉਹਨਾਂ ਦੇ ਨਾਲ ਤਾਰੁਫ਼ ਕਰਾਇਆ ਤੁਹਾਡਾ। ਹੁਣ ਚੱਲਦੇ ਥੋੜਾ ਪਿੱਛੇ ਦੀ। ਬਾਪੂ ਜੀ, ਤੁਹਾਡਾ ਨਾਂ ਦੱਸੋ ਜੀ ਆਪਣਾ।
ਅਜੀਤ ਸਿੰਘ।
ਤੁਹਾਡੇ ਪਿਤਾ ਜੀ ਦਾ ਨਾਂ?
ਉਹਨਾਂ ਦਾ ਨਾਮ ਫੁੰਮਣ ਸਿੰਘ ਸੀ।
ਹਾਂਜੀ, ਅੱਛਾ, ਤੁਹਾਡੇ ਦਾਦਾ ਜੀ ਦਾ ਨਾਂ?
ਕਾਬਲ ਸਿੰਘ।
ਪੜਦਾਦਾ ਜੀ ਦਾ ਨਾਂ?
ਦਾਦਾ ਜੀ ਦਾ ਨਾਮ ਹਜ਼ਾਰਾ ਸਿੰਘ।
ਉਸ ਤੋਂ ਪਿੱਛੇ?
ਉਸ ਤੋਂ ਪਿੱਛੇ ਗੁਰਮੁਖ ਸਿੰਘ।
ਉਸ ਤੋਂ ਪਿੱਛੇ?
ਉਸ ਤੋਂ ਪਿੱਛੇ ਨਹੀਂ ਯਾਦ।
ਉਹ ਬਾਈ, ਗੁਰਮੁਖ ਸਿੰਘ ਜੀ ਤੱਕ ਦੱਸਤਾ। ਲਓ ਜੀ, ਅੱਠ ਪੀੜ੍ਹੀਆਂ ਇਸ ਸਮੇਂ ਮੌਜੂਦ ਕਰਤੀਆਂ ਜੀ ਇਹਨਾਂ ਨੇ ਇਸ ਵਲੌਗ ਦੇ ਵਿੱਚ ਜੀ। ਐਦਾਂ ਹੁੰਦੀ ਜੀ ਗੱਲ। ਆਹ ਹੈ ਪੰਜਾਬੀ ਵਿਰਸਾ, ਇਹ ਹੈ ਪੰਜਾਬੀ ਵਿਰਾਸਤ। ਔਰ ਦੇਖੋ, ਅਸੀਂ ਪੰਜਾਬੀ ਵਿਰਸੇ ਤੇ ਵਿਰਾਸਤ ਦੀਆਂ ਅਜਿਹੀਆਂ ਸ਼ਖਸੀਅਤਾਂ ਨੂੰ ਪੇਸ਼ ਕਰਦੇ ਹਾਂ ਆਪਣੀ ਵਲੌਗਿੰਗ ਦੇ ਜ਼ਰੀਏ। ਦੇਖੋ, ਦੁਨੀਆ ਭਰ ਤੋਂ ਤੁਸੀਂ ਵਲੌਗ ਦੇਖ ਰਹੇ ਹੋ, ਇਹ ਬੜੀ ਵੱਡੀ ਗੱਲ ਹੈ ਕਿ ਇਹ ਪੀੜ੍ਹੀ ਸਾਡੇ 'ਚ ਮੌਜੂਦ ਹੈ। ਮੈਂ ਕਹਿੰਦਾ ਇਹ ਚੱਲਦੇ ਫਿਰਦੇ ਗ੍ਰੰਥ, ਚੱਲਦੀਆਂ ਫਿਰਦੀਆਂ ਕਿਤਾਬਾਂ, ਇਹਨਾਂ ਤੇ ਅਸੀਂ PhD ਵੀ ਕਰੀਏ ਨਾ ਜੀ, ਕਈ ਸਾਲ ਲੱਗ ਜਾਣਗੇ। ਕਹਿੰਦੇ 3 ਸਾਲ ਦੇ ਵਿੱਚ PhD ਹੁੰਦੀ ਹੈ, 10 ਸਾਲ ਦੇ ਵਿੱਚ ਵੀ PhD ਨਹੀਂ ਕਰ ਸਕਦੇ। ਇਹਨਾਂ ਦੇ ਕੋਲ ਸਮਾਂ ਬਿਤਾਉਣਾ, ਇਹਨਾਂ ਦੇ ਕੋਲ ਆ ਕੇ ਬੈਠਣਾ, ਇਹਨਾਂ ਦੇ ਨਾਲ ਗੱਲਾਂ ਕਰਨੀਆਂ, ਪੁਰਾਣੀਆਂ ਵਿਰਾਸਤ ਦੀਆਂ ਗੱਲਾਂ ਕਰਨੀਆਂ, ਪਰਿਵਾਰਾਂ ਦੀਆਂ ਸਾਂਝਾਂ ਦੀਆਂ ਗੱਲਾਂ ਕਰਨੀਆਂ, ਧਰਮ ਦੀਆਂ ਗੱਲਾਂ ਕਰਨੀਆਂ ਔਰ ਉਹ ਪੁਰਾਣੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਵਾਤਾਵਰਨ ਹੁੰਦਾ ਸੀ, ਉਹਦੀਆਂ ਗੱਲਾਂ ਕਰਨੀਆਂ, ਇਹ ਬਹੁਤ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੁੰਦੀ ਹੈ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਬਜ਼ੁਰਗਾਂ ਦੇ ਕੋਲ ਸਮਾਂ ਬਿਤਾਇਆ ਕਰੋ ਔਰ ਸਾਨੂੰ ਸਾਰੇ ਪੰਜਾਬੀਆਂ ਨੂੰ ਇੱਕ ਸੀਖ ਲੈਣੀ ਚਾਹੀਦੀ ਹੈ, ਇੱਕ ਗੱਲ ਸਿੱਖਣੀ ਚਾਹੀਦੀ ਹੈ ਕਿ ਬਜ਼ੁਰਗਾਂ ਦਾ ਇਸ ਤਰ੍ਹਾਂ ਹੀ ਧਿਆਨ ਰੱਖਣਾ ਚਾਹੀਦਾ ਹੈ ਜਿੱਦਾਂ ਇਹਨਾਂ ਪਰਿਵਾਰਾਂ ਨੇ, ਇਹਨਾਂ ਦੇ ਪਰਿਵਾਰ ਦੇ ਮੈਂਬਰਸ ਨੇ ਰੱਖਿਆ ਹੋਇਆ ਹੈ। ਬਜ਼ੁਰਗਾਂ ਨੂੰ ਖੁੰਝੇ ਦੇ ਵਿੱਚ ਨਹੀਂ ਸਿੱਟ ਦੇਣਾ ਚਾਹੀਦਾ। ਇਹ ਨਹੀਂ ਹੈ ਕਿ ਉਹ ਜੀ ਬਸ ਬੈਠੇ ਇੱਕ ਸਾਈਡ ਤੇ ਖੰਘੀ ਜਾ ਰਹੇ ਹੈ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਬਾਪੂ ਜੀ ਨੇ ਟੌਰ ਕੱਢੀ ਹੋਈ ਹੈ ਜੀ, ਇਹੀ ਸਿਸਟਮ ਹੈ ਇਹਨਾਂ ਦਾ। ਸਵੇਰੇ ਹੀ ਤਿਆਰ ਹੋ ਜਾਂਦੇ ਜੀ ਬਾਪੂ ਜੀ। ਮੈਂ ਕਹਿੰਦਾ ਜਦੋਂ ਮਰਜ਼ੀ ਅਸੀਂ ਮਿਲਣ ਆਈਏ, ਪੂਰੇ ਤਿਆਰ ਬਰ ਤਿਆਰ ਮਿਲਦੇ ਆ ਜੀ। ਇਹੀ ਇਹਨਾਂ ਦੀ ਖਾਸੀਅਤ ਹੈ ਬਾਪੂ ਜੀ ਦੀ ਜੀ। ਆਹ ਦੇਖੋ ਜੀ ਵੀਡੀਓ, ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਹਾਂਜੀ, ਤੁਹਾਡੇ ਨਾਲ ਗੱਲ ਕਰਾਂਗੇ ਜੀ। ਬਾਪੂ ਜੀ ਦਾ ਰੂਟੀਨ ਕੀ ਹੈ?
ਕੰਟਰੋਲ ਬਹੁਤ ਹੈ।
ਅੱਛਾ ਜੀ।
ਜਾਣੀ ਇੰਨਾ ਕੋਈ ਵੀ, ਅਸੀਂ ਕੋਈ ਵੀ ਨਹੀਂ ਰੱਖ ਸਕਦਾ ਹੈਗਾ, ਜਿੰਨਾ ਇਹਨਾਂ ਨੇ ਆਪਣੀ ਖੁਰਾਕ ਦਾ ਜਾਂ ਕਿਸੇ ਵੀ ਚੀਜ਼ ਦਾ ਕੰਟਰੋਲ ਰੱਖਿਆ ਹੋਇਆ ਨਾ, ਉਹ ਅਸੀਂ ਨਹੀਂ ਰੱਖ ਸਕਦੇ ਹੈਗੇ।
ਮਸਲਨ ਕਿੱਦਾਂ, ਕਿਸ ਤਰ੍ਹਾਂ ਰੱਖਿਆ ਕੰਟਰੋਲ? ਕੀ ਕਹਿਣਾ ਚਾਹੁੰਦੇ ਤੁਸੀਂ?
ਕੰਟਰੋਲ ਸਾਰੀ ਚੀਜ਼ ਦਾ ਹੈਗਾ।
ਚਾਹੇ ਉਹ ਪੈਗ ਵੀ ਲਾਉਂਦੇ ਆ ਨਾ।
ਅੱਛਾ ਜੀ।
ਉਹ ਸਰਦੀ ਸਰਦੀ ਚ ਲਾਉਂਦੇ ਆ। ਦੀਵਾਲੀ ਤੋਂ ਵਿਸਾਖੀ ਤੱਕ।
ਦੀਵਾਲੀ ਤੋਂ ਵਿਸਾਖੀ ਤੱਕ।
ਹਾਂ, ਵਿਸਾਖੀ ਤੇ ਬੰਦ। ਪੂਰੀ ਗਰਮੀ ਬਿਲਕੁਲ ਜੂਸ ਵਗੈਰਾ, ਆਪਣਾ ਹੋਰ ਲੈਮਨ ਵਗੈਰਾ, ਜਿਹੜੀ ਠੰਡੀਆਂ ਚੀਜ਼ਾਂ ਗਰਮੀ 'ਚ।
ਜੀ।
ਹਾਂ, ਜਿੱਦਣ ਤੇ ਠੰਡ ਹੋ ਗਈ ਤਾਂ ਫਿਰ ਉਹ ਫੌਜੀ ਬੰਦੇ ਆ, ਉਹ ਫਿਰ ਜਿੰਨੀ ਸਾਨੂੰ ਗੌਰਮੈਂਟ ਦਿੰਦੀ ਹੈ, ਓਨੀ ਕੁ ਲਾ ਲੈਂਦੇ ਆ।
ਸੂਬੇਦਾਰ ਸਾਹਿਬ ਹੈ ਜੀ ਇਹ?
ਇਹ ਹੌਲਦਾਰ ਸਾਹਿਬ।
ਹੌਲਦਾਰ ਸਾਹਿਬ ਹੈ ਆ ਇੰਡੀਅਨ ਆਰਮੀ ਦੇ ਵਿੱਚ।
ਹਾਂਜੀ।
ਇਹ ਬ੍ਰਿਟਿਸ਼ ਆਰਮੀ 'ਚ ਵੀ ਰਹੇ ਹੋਣਗੇ ਫਿਰ ਤਾਂ?
ਹਾਂਜੀ, ਰਹੇ ਹੈ।
ਅੱਛਾ।
ਹਾਂ, ਉਹ 42 ਦੇ ਭਰਤੀ ਆ ਇਹ।
1942 ਦੇ ਭਰਤੀ ਹੈ।
ਹਾਂਜੀ, ਹਾਂਜੀ। ਹਾਂ, ਆਜ਼ਾਦ ਤਾਂ ਆਪਣਾ 47 ਚ ਹੋਇਆ ਹੈ। ਇਹ 42 ਚ ਭਰਤੀ ਹੋ ਗਏ ਸੀ ਬਾਪੂ ਜੀ ਸਾਡੇ।
ਜੀ।
ਹਾਂਜੀ, ਹਾਂਜੀ।
ਆਹ ਦੇਖੋ ਜੀ, ਇਹ ਬਾਪੂ ਜੀ ਦੀ ਖਾਸੀਅਤ ਇਹਨਾਂ ਨੇ ਦੱਸੀ ਹੈ ਕਿ ਕਿਸ ਤਰ੍ਹਾਂ ਬਾਪੂ ਜੀ ਆਪਣੀ ਜੀਵਨ ਸ਼ੈਲੀ ਉਹਨਾਂ ਨੇ ਰੱਖੀ ਹੋਈ ਹੈ, ਖਾਣਾ ਪੀਣਾ ਕਿਸ ਤਰ੍ਹਾਂ ਕੰਟਰੋਲ ਰੱਖਿਆ ਹੋਇਆ ਹੈ। ਤੇ ਹੁਣ ਆਪਾਂ ਇਹਨਾਂ ਦੀਆਂ ਧੀਆਂ ਦੇ ਨਾਲ ਜੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਡਾ ਨਾਂ ਕੀ ਹੈ ਜੀ?
ਦਵਿੰਦਰ ਕੌਰ।
ਹਾਂਜੀ, ਕੀ ਕਹਿੰਦੇ ਬਾਪੂ ਜੀ ਨਾਲ ਬਚਪਨ ਦੀ ਕੋਈ ਯਾਦ ਸੁਣਾ ਦਿਓ ਜਰਾ।
ਬਚਪਨ ਦੀਆਂ ਯਾਦਾਂ ਤੇ ਬਹੁਤ ਹੈ।
ਇੱਕ ਸੁਣਾ ਦਿਓ ਕੋਈ ਖਾਸ ਯਾਦ, ਕੋਈ ਖਾਸ ਗੱਲ ਜੀ।
ਸਕੂਲ ਪੜ੍ਹਨ ਜਾਂਦੇ ਸੀ, ਲੇਟ ਹੋ ਜਾਣਾ ਤਾਂ ਬਾਪੂ ਜੀ ਨੇ ਉਦੋਂ ਹੀ ਸਾਨੂੰ ਵਾਰਨਿੰਗ ਦੇ ਦੇਣੀ, ਜਲਦੀ ਸਕੂਲ ਚਲੇ ਜਾਓ, ਨਹੀਂ ਤਾਂ ਡੰਡੇ ਪੈਣਗੇ।
ਜੀ। ਕਿਹੜੇ ਸਕੂਲ 'ਚ ਪੜ੍ਹਦੇ ਸੀ ਤੁਸੀਂ?
ਖਾਲਸਾ ਹਾਈ ਸਕੂਲ 'ਚ।
ਖਾਲਸਾ ਕੁਰਾਲੀ ਜੀ।
ਕੁਰਾਲੀ।
ਅੱਛਾ, ਕੁੜੀਆਂ ਵਾਲੇ 'ਚ ਵੀ ਪੜ੍ਹੇ ਆ।
ਪੜ੍ਹੇ, ਪਰ ਖਾਲਸਾ ਹਾਈ ਸਕੂਲ 'ਚ ਪੜ੍ਹੇ।
ਲਓ ਜੀ, ਤੁਸੀਂ ਕਿੰਨਵੇਂ ਨੰਬਰ ਤੇ? ਪਹਿਲੇ, ਭੈਣਾਂ ਤਿੰਨ ਹੈ ਨਾ ਤੁਸੀਂ?
ਹਾਂ, ਮੈਂ ਪਹਿਲੇ।
ਪਹਿਲੇ ਨੰਬਰ ਤੇ। ਨਾਂ ਕੀ ਦੱਸਿਆ ਜੀ ਤੁਹਾਡਾ?
ਦਵਿੰਦਰ ਕੌਰ।
ਲਓ ਜੀ, ਦੂਜੇ ਨੰਬਰ ਵਾਲੇ ਨਾਲ ਗੱਲ ਕਰਦੇ ਜੀ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਲਖਵਿੰਦਰ ਕੌਰ।
ਬਾਪੂ ਜੀ ਨਾਲ ਸੰਬੰਧਿਤ ਕੋਈ ਖਾਸ ਗੱਲ, ਕੋਈ ਖਾਸ ਯਾਦ ਜੀ?
ਬਾਪੂ ਜੀ ਦੀਆਂ ਗੱਲਾਂ ਬਸ ਇਹੀ ਆ, ਬਸ ਸਾਨੂੰ ਹਰ ਟਾਈਮ ਬਸ ਇਹਨਾਂ ਦਾ ਡਰ ਏ ਲੱਗਦਾ ਰਹਿੰਦਾ।
ਅੱਛਾ, ਡਰ ਏ ਲੱਗਦਾ ਰਹਿੰਦਾ।
ਜਾਂ ਛੁੱਟੀ ਆਉਂਦਾ ਜਦ ਵੀ ਅਸੀਂ ਆਪਣੀ ਦਾਦੀ ਨੂੰ ਕਹਿੰਦੇ, "ਬਾਪੂ ਜੀ ਕਦ ਜਾਉਂਗੇ, ਬਾਪੂ ਜੀ ਕਦ?"
ਅੱਛਾ ਅੱਛਾ, ਜੇ ਛੁੱਟੀ ਆਉਂਦੇ ਸੀ ਤਾਂ ਡਰ ਲੱਗਦਾ ਸੀ।
ਬਹੁਤ ਜ਼ਿਆਦਾ।
ਫੌਜੀਆਂ ਦਾ ਪਰਿਵਾਰ ਸੀਗਾ ਜੀ।
ਅਸੀਂ ਡਰਦੇ ਬਹੁਤ।
ਹਾਂਜੀ।
ਹਾਂਜੀ ਹਾਂਜੀ ਭੈਣ ਜੀ, ਤੀਸਰੇ ਨੰਬਰ ਤੇ ਜੀ, ਤੁਹਾਡਾ ਨਾਮ ਕੀ ਜੀ?
ਸੁਰਿੰਦਰ ਕੌਰ।
ਕੀ ਕਹਿੰਦੇ ਜੀ, ਇਹ ਤਾਂ ਕਹਿੰਦੇ ਡਰ ਬਹੁਤ ਲੱਗਦਾ ਸੀ ਬਾਪੂ ਜੀ ਤੋਂ।
ਮੈਂ ਤਾਂ ਹੁਣ ਵੀ ਡਰਦੀ ਹਾਂ।
ਅੱਛਾ, ਆਹਾ।
ਨਹੀਂ, ਮੈਂ ਨਹੀਂ ਉਹਨਾਂ ਨਾਲ ਕੁਝ ਵੀ ਪੁੱਛ ਸਕਦੀ।
ਨਾ, ਅਸੀਂ ਸਾਰੇ ਹੀ ਡਰਦੇ ਵੀ ਜੇ ਸਾਤੇ ਕੋਈ ਗਲਤ ਗੱਲ ਨਾ ਕਹੇ ਹੋ ਜਾਵੇ, ਬਾਪੂ ਜੀ ਸਾਨੂੰ ਝਿੜਕ ਨਾ ਦੇਣ।
ਅਸੀਂ ਡਰਦੇ ਝਿੜਕ ਨਾ ਦੇਣ।
ਹਾਂ, ਆਹੀ ਹੈ ਜੀ ਤਰੀਕਾ, ਆਹੀ ਹੈ ਸਲੀਕਾ, ਆਹੀ ਹੈ ਜਿਊਣ ਦਾ ਤਰੀਕਾ ਤੇ ਸਲੀਕਾ। ਐਦਾਂ ਹੁੰਦਾ ਪਰਿਵਾਰਾਂ ਨੂੰ ਬੰਨ੍ਹ ਕੇ ਰੱਖਣ ਦਾ ਤਰੀਕਾ, ਬਜ਼ੁਰਗਾਂ ਨੂੰ ਪਤਾ ਹੁੰਦਾ। ਦੇਖੋ, ਇਹਨਾਂ ਪਰਿਵਾਰ ਦੇ ਮੈਂਬਰ ਸਾਹਿਬਾਨ ਨੇ ਆਪਣੀਆਂ ਬਚਪਨ ਦੀਆਂ ਕੁਝ ਗੱਲਾਂ ਜਿਹੜੀਆਂ ਸਾਂਝੀਆਂ ਕੀਤੀਆਂ, ਕਰਿਓ ਕਮੈਂਟ ਜੀ। ਹੁਣ ਬਿਲਕੁਲ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਬਾਪੂ ਜੀ ਦੇ ਨਾਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਤੇ ਮੈਂ ਸਮਝਦੀ ਹਾਂ ਕਿ ਮੇਰੀ ਜਿੰਨੀ ਵੀ ਪੜ੍ਹਾਈ ਹੋਈ ਹੈ, ਇਹਦੇ 'ਚ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਮੇਰੇ ਬਾਪੂ ਜੀ ਨੇ।
ਕਿਸ ਤਰੀਕੇ ਨਾਲ ਹੈਲਪ ਕੀਤੀ ਹੈ?
ਇੰਗਲਿਸ਼ 'ਚ, ਮੈਥ 'ਚ ਮਤਲਬ ਮੈਨੂੰ ਕੋਈ ਵੀ ਪ੍ਰੋਬਲਮ ਹੁੰਦੀ ਸੀ, ਮੈਂ ਇਹਨਾਂ ਤੋਂ ਹੀ ਪੁੱਛਦੀ ਸੀਗੀ, ਕਿਉਂਕਿ ਡੈਡੀ ਡਿਊਟੀ ਜਾਂਦੇ ਹੁੰਦੇ ਸੀ, ਉਹਨਾਂ ਕੋਲ ਟਾਈਮ ਘੱਟ ਹੁੰਦਾ ਸੀਗਾ।
ਜੀ।
ਤੇ ਬਾਪੂ ਜੀ ਹੀ ਮੈਨੂੰ ਸਕੂਲ ਤੋਂ ਲੈ ਕੇ ਆਉਣਾ, ਛੱਡਣਾ ਤੇ ਪੜ੍ਹਾਉਣਾ, ਹਮੇਸ਼ਾ ਉਹ ਮੇਰੇ ਨਾਲ ਹੀ ਰਹੇ ਨੇ। ਤੇ
ਆਓ ਜੀ, ਤੁਸੀਂ ਵੀ ਆ ਜਾਓ, ਨੇੜੇ ਨੂੰ ਆ ਜਾਓ, ਆ ਜਾਓ। ਹਾਂਜੀ, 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 ਹਾਂਜੀ।
ਈਵਨ ਮੈਂ ਛੋਟੀ ਹੁੰਦੀ, ਜਦ ਤੱਕ ਮੇਰਾ ਵਿਆਹ ਨਹੀਂ ਹੋਇਆ, ਉਦੋਂ ਤੱਕ ਮੈਂ ਇਹਨਾਂ ਨਾਲ ਹੀ ਖਾਣਾ ਖਾਂਦੀ ਸੀ ਤਿੰਨੋਂ ਟਾਈਮ।
ਹਾਂਜੀ। ਲਓ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀਆਂ ਨੂੰ ਬਜ਼ੁਰਗਾਂ ਦੇ ਬਾਰੇ ਜੀ?
ਕਿ ਆਪਣੇ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਪਿਆਰ ਕਰੋ, ਬਹੁਤ ਜ਼ਿਆਦਾ। ਜਿੰਨਾ ਪਿਆਰ ਕਰੋਗੇ, ਉਨਾ ਤੁਹਾਨੂੰ ਵੱਧ ਮਿਲੇਗਾ।
ਆਹ ਹੈ ਜੀ, ਆਹ ਦੇਖੋ ਜੀ, ਪਰਿਵਾਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਹੁਣ ਬਰਥਡੇ ਸੈਲੀਬ੍ਰੇਸ਼ਨ ਹੋ ਰਹੀ। ਬਾਪੂ ਜੀ ਨੂੰ ਹੁਣ ਕੇਕ ਖਿਲਾਉਣ ਦੀ ਰਸਮ ਤਾਂ ਕਰ ਦਿਓ। ਬਾਪੂ ਜੀ ਨੂੰ ਕੇਕ ਤਾਂ ਖਿਲਾਇਆ ਨਹੀਂ ਆਪਾਂ ਨੇ। ਹਾਂ, ਵੀਡੀਓ ਬਣਾਉਂਦੇ ਰਹੇ। ਚਲਾਓ ਜੀ ਕੇਕ, ਕੇਕ ਖਿਲਾਓ ਜੀ। ਆਹ ਦੇਖੋ ਜੀ, ਹੁਣ ਬਾਪੂ ਜੀ ਨੂੰ ਕੇਕ ਖਿਲਾਉਣ ਲੱਗੇ ਜੀ। ਹਾਂਜੀ, ਹਾਂਜੀ, ਹਾਂਜੀ।
ਪਹਿਲਾਂ ਬਰਥਡੇ ਦੀ ਇੱਕ ਗਾਣਾ ਗਾ ਲਈਏ ਨਾ।
ਹਾਂ, ਗਾਓ, ਗਾਓ ਗਾਣਾ।
बार बार दिन ये आए, बार बार दिन ये आए, तुम जियो हज़ारों साल, साल के दिन हो 50,000, ये मेरी है आरज़ू। Happy birthday to you, happy birthday to you, happy birthday my dear father, happy birthday to you.
My dear ਬਾਪੂ ਜੀ।
ਐਦਾਂ ਹੁੰਦਾ ਪਿਆਰ ਜੀ।
ਕਦੇ ਵੀ ਨਾ ਸਾਨੂੰ ਛੱਡ ਕੇ ਜਾਇਓ। ਕਦੇ ਵੀ।
ਵਾਹ ਜੀ ਵਾਹ। ਲਓ ਜੀ।
ਤਾੜੀਆਂ ਜੀ।
ਤਾੜੀਆਂ ਜੀ, ਜ਼ੋਰਦਾਰ ਤਾੜੀਆਂ। ਲਓ ਜੀ। ਬਾਪੂ ਜੀ, ਫਰਿੱਜ 'ਚ ਰੱਖ ਦਈਏ ਕਿ ਖਾ ਲਈਏ, ਬਾਕੀਆਂ ਨੂੰ ਵੰਡ ਦਈਏ?
ਵੰਡ ਦਿਓ।
ਵੰਡ ਦਈਏ ਸਾਰੇ ਹੀ?
ਸਾਰੇ ਹੀ ਵੰਡ ਦਿਓ।
ਥੋੜਾ ਜਿਹਾ ਰੱਖ ਲੈਂਦੇ ਆ ਕੱਲ ਵਾਸਤੇ, ਰੱਖ ਲਈਏ?
ਵੰਡ ਦਿਓ ਤੁਸੀਂ।
ਸਾਰੇ ਹੀ ਵੰਡ ਦਈਏ? ਅੱਛਾ, ਬਾਪੂ ਜੀ ਕਹਿੰਦੇ ਸਾਰੇ ਹੀ ਵੰਡ ਦਿਓ ਜੀ, ਸਾਰੇ ਹੀ ਵੰਡ ਦਿਓ ਜੀ। ਲਓ ਜੀ। ਹਾਂਜੀ, ਤੁਹਾਡੇ ਨਾਲ ਗੱਲ ਕਰਦੇ ਹਾਂ ਜੀ। ਕਿਹੜੀ ਸਬਜ਼ੀ ਸਭ ਤੋਂ ਵੱਧ ਜਿਹੜੀ ਇਹਨਾਂ ਨੂੰ ਸਵਾਦ ਲੱਗਦੀ ਹੈ ਜੀ?
ਮੂੰਗੀ ਮਸਰੀ ਦਾਲ।
ਮੂੰਗੀ ਮਸਰੀ ਦਾਲ ਸਭ ਤੋਂ। ਤੁਸੀਂ ਬਹੁਤ ਸੇਵਾ ਕਰ ਰਹੇ ਆ, ਮੈਂ ਕਿਹਾ ਤੁਹਾਡੇ ਤੋਂ ਪੁੱਛਾਂ ਜੀ, ਹੈਂ। ਬਹੁਤ ਮਤਲਬ ਮੂੰਗੀ ਮਸਰੀ ਦੀ ਦਾਲ।
ਹਾਂਜੀ, ਹਾਂਜੀ, ਫੇਵਰੇਟ ਹੈ ਇਹਨਾਂ ਦੀ।
ਫੇਵਰੇਟ ਹੈ। ਸਾਗ ਸੂਗ ਖਾ ਲੈਂਦੇ?
ਸਾਗ ਖਾ ਲੈਂਦੇ ਥੋੜਾ।
ਅੱਛਾ। ਉਹ ਇੱਕ ਪੁਰਾਣੇ ਟਾਈਮ 'ਚ ਜਿਵੇਂ ਮੈਂ ਦੇਖਿਆ, ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ, ਸ਼ਾਮੀ 4 ਵਜੇ ਕਹਿੰਦੇ ਸੀ, "ਰੋਟੀ ਬਣਾ ਲਓ ਰਾਤ ਦੀ।"
ਹਾਂਜੀ।
ਇਹ ਕਿੰਨੇ ਵਜੇ ਕਹਿੰਦੇ ਆ ਫਿਰ?
ਇਹ ਤਾਂ 7 ਕੁ ਵਜੇ ਖਾਂਦੇ ਆ।
ਡਿਮਾਂਡ ਰੱਖਦੇ ਵੀ ਬਣਾ ਲਓ ਰੋਟੀ?
ਹਾਂਜੀ, ਹਾਂਜੀ।
ਟਾਈਮ ਟੂਮ ਦੱਸ ਦਿੰਦੇ ਆ ਜੀ ਪੂਰਾ?
ਹਾਂਜੀ, ਟਾਈਮ ਸਵੇਰੇ ਉਹਨਾਂ ਨੇ 10 ਵਜੇ ਖਾਣੀ ਆ, ਫਿਰ ਸ਼ਾਮ ਨੂੰ 7 ਵਜੇ।
ਅੱਛਾ, ਦੁਪਹਿਰ ਦੀ ਨਹੀਂ ਖਾਣੀ ਆਪਾਂ ਨੇ?
ਦੁਪਹਿਰੇ ਨਹੀਂ ਖਾਂਦੇ।
ਨਹੀਂ, ਦੋ ਟਾਈਮ ਖਾਣੀ।
ਦੋ ਟਾਈਮ।
ਅੱਛਾ, ਦੋਏ ਟਾਈਮ ਰੋਟੀ ਖਾਣੀ ਹੈ।
ਔਰ ਖਾਣੇ ਹਰ ਟਾਈਮ ਇਹੀ ਕਹਿੰਦੇ ਆ ਵੀ ਲਖਵੀਰ, ਦੋ ਚਮਚੇ ਘੱਟ ਲਿਆਈਂ।
ਵੱਧ ਨਾ।
ਅੱਛਾ।
ਵੱਧ ਨਹੀਂ ਹੋਣੀ ਚਾਹੀਦੀ, ਦੋ ਚਮਚੇ ਘੱਟ ਰੱਖੀਂ।
ਹਾਂ, ਤੁਸੀਂ ਨੂੰਹ ਹੈ ਇਹਨਾਂ ਦੇ, ਹੈ ਨਾ ਜੀ?
ਹਾਂਜੀ, ਹਾਂਜੀ।
ਲਓ ਜੀ, ਇਹਨਾਂ ਲਈ ਹੋ ਜਾਣ ਜੀ ਤਾੜੀਆਂ ਜੀ। ਬਹੁਤ ਸਾਂਭ ਸੰਭਾਲ ਇਹਨਾਂ ਨੇ ਕੀਤੀ ਹੋਈ ਹੈ। ਆਹ ਬਣਦੀ ਜੀ ਗੱਲ ਜੀ। ਦੇਖੋ, ਇਹ ਜਦੋਂ ਬਜ਼ੁਰਗਾਂ ਦੀ ਸਾਂਭ ਸੰਭਾਲ ਤੇ ਅਸੀਂ ਬਾਰ-ਬਾਰ ਗੱਲ ਕਰਦੇ ਹਾਂ, ਇਹ ਬੱਚਿਆਂ ਵਾਂਗ ਹੀ ਹੁੰਦਾ ਕੰਮ ਜੀ। ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਸਾਂਭਦੇ ਹਾਂ, ਜਿਸ ਤਰੀਕੇ ਨਾਲ ਬੱਚਿਆਂ ਨੂੰ ਪਲੋਸਦੇ ਹਾਂ, ਇਸੇ ਤਰੀਕੇ ਨਾਲ ਬੱਚਿਆਂ ਦੇ ਨਾਲ ਵਾਂਗ ਹੀ ਬਜ਼ੁਰਗਾਂ ਦੇ ਨਾਲ ਵਿਹਾਰ ਕਰਨਾ ਪੈਂਦਾ ਹੈ। ਜਦੋਂ ਬਜ਼ੁਰਗ ਖੁਸ਼ ਰਹਿੰਦੇ ਹੈ, ਘਰ ਦੇ ਵਿੱਚ ਖੇੜੇ ਖੁਸ਼ੀਆਂ ਰਹਿੰਦੀਆਂ ਤੇ ਵਾਹਿਗੁਰੂ ਦੀ ਕਿਰਪਾ ਆਪਣੇ ਆਪ ਬਣੀ ਰਹਿੰਦੀ ਹੈ। ਪੂਰੇ ਪਰਿਵਾਰ ਦੇ ਉੱਤੇ ਵਾਹਿਗੁਰੂ ਦੀ ਪੂਰੀ ਕਿਰਪਾ ਹੈ ਜੀ। ਇਹਨਾਂ ਦੇ ਅਸੀਂ ਪਹਿਲਾਂ ਵੀ ਕਈ ਵਲੌਗਸ ਕੀਤੇ ਨੇ ਜੀ, ਔਰ ਇੱਕ ਇੱਕ ਕਰਕੇ ਉਹਨਾਂ ਨੂੰ ਜ਼ਰੂਰ ਦੇਖਿਓ। ਸਰਦਾਰ ਅਜੀਤ ਸਿੰਘ ਜੀ ਬਾਪੂ ਜੀ ਦੇ ਕਈ ਵਲੌਗਸ ਨੇ ਤੇ ਬੜੇ ਸੁਪਰ ਡੁਪਰ ਹਿੱਟ ਗਏ ਨੇ ਜੀ। ਔਰ ਇਹਨਾਂ ਦਾ ਅੱਜ ਜਨਮ ਦਿਨ 100ਵਾਂ ਜਦੋਂ ਮਨਾਇਆ ਗਿਆ ਤੇ ਪਰਿਵਾਰ ਨੇ ਸਵੇਰ ਜਿਹੜਾ ਹੈ ਪੂਰਾ ਅਖੰਡ ਪਾਠ ਸਾਹਿਬ ਦਾ ਜਿਹੜਾ ਭੋਗ ਪਾਇਆ ਹੈ ਔਰ ਪੂਰਾ ਧਾਰਮਿਕ ਰਹੁ ਰੀਤਾਂ ਦੇ ਨਾਲ ਸਾਰਾ ਕਾਰਜ ਹੋਇਆ ਹੈ ਤੇ ਸ਼ਾਮ ਨੂੰ ਅੱਜ ਬਰਥਡੇ ਸੈਲੀਬ੍ਰੇਟ ਕੀਤਾ ਤੇ Balle Balle Films & Records ਦੀ ਟੀਮ ਇੱਥੇ ਪਹੁੰਚੀ ਹੈ ਜੀ। ਤੁਹਾਨੂੰ ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੀ ਲੱਗੀ ਗੱਲਬਾਤ? ਜੇਕਰ ਮੇਰੀ ਕਨਵਰਸੇਸ਼ਨ ਦੇ ਵਿੱਚ ਕੋਈ ਗੱਲਬਾਤ ਰਹਿ ਗਈ ਹੋਵੇ, ਕਮੈਂਟ ਕਰਕੇ ਪੁੱਛ ਲਿਓ, ਸਾਨੂੰ ਵੀ ਸੇਧ ਦੇ ਦਿਓ। ਵੀਡੀਓ ਬਣਾਉਣ ਲੱਗੇ ਕਈ ਵਾਰੀ ਕੋਈ ਗਲਤੀ ਫਲਤੀ ਹੋ ਜਾਂਦੀ ਹੈ, ਕਮੈਂਟ ਕਰ ਦਿਓ ਅਤੇ ਉਹਦਾ ਜਵਾਬ ਤੁਹਾਨੂੰ ਮਿਲ ਜਾਏਗਾ ਜੀ। ਬਹੁਤ ਬਹੁਤ ਮਿਹਰਬਾਨੀ ਜੀ ਬਾਪੂ ਜੀ।
ਹਾਂ।
ਹਾਂਜੀ, ਬਹੁਤ ਬਹੁਤ ਚੰਗਾ ਲੱਗਿਆ ਜੀ।
ਅੱਛਾ ਜੀ।
ਸ਼ੁਕਰੀਆ ਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।